आप देख रहे हैं नवोदय टाइम्स पंजाब केसरी टीवी। पंजाब के अंदर गैंगस्टर वार को लेकर आम आदमी पार्टी के सांसद गुरमीत सिंह मीत हेयर और कांग्रेस के सांसद सुखजिंदर सिंह रंधावा के बीच जुबानी जंग जो है वो छिड़ गई थी। हमारे साथ जब कांग्रेस के सांसद सुखजिंदर सिंह रंधावा ने गुरमीत सिंह मीत हेयर को चुनौती दी थी, हमारे साथ बातचीत करने के लिए गुरमीत सिंह मीत हेयर जी है। मीत साहब, आपको चुनौती दी है कि आपके दांत तो अभी दूध के हैं और जो गैंगस्टर वार आपने कहा था कि कहीं ना कहीं उनसे लिंक है, उसको लेकर उन्होंने चुनौती दिया है कि अगर कोई सबूत है तो वो पेश करें।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਮੈਂ ਜਿਹੜਾ ਕੋਈ ਰੰਧਾਵਾ ਸਾਹਿਬ ਨੂੰ ਕੱਲਿਆਂ ਤੇ ਮੈਂ ਕੋਈ ਜਿਹੜੀ ਟੀਕਾ ਟਿੱਪਣੀ ਨਹੀਂ ਸੀ ਕੀਤੀ। ਮੈਂ ਇਹ ਗੱਲ ਪਰਸੋਂ ਕੀਤੀ ਸੀ ਕਿ ਜਿਹੜੇ ਗੈਂਗਸਟਰ ਨੇ, ਇਹ ਕੋਈ ਇਹ ਨਹੀਂ ਵੀ 2-4 ਸਾਲ 'ਚ ਕੋਈ ਗੈਂਗਸਟਰ ਬਣ ਜਾਂਦਾ ਜਾਂ ਕੋਈ ਗੈਂਗ ਜਿਹੜੀ ਆ ਸ਼ੁਰੂ ਹੋ ਜਾਂਦੀ ਹੈ। ਇਹਨੂੰ 20-25 ਸਾਲ ਦਾ ਜਿਹੜਾ ਸਮਾਂ ਉਹ ਲੱਗਦਾ। ਉਹ 20-25 ਸਾਲ ਪਹਿਲਾਂ ਜਿਹਦੀ ਮਰਜ਼ੀ ਸਰਕਾਰ ਰਹੀ ਹੋਵੇ ਤਾਂ ਉੱਥੋਂ ਦੀ ਸ਼ੁਰੂਆਤ ਹੈ ਉਹ ਹੁੰਦੀ ਹੈ। ਤੇ ਅੱਜ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਇਹ ਸਾਰੀਆਂ ਗੱਲਾਂ ਕਿਉਂਕਿ ਭਾਵੇਂ ਤੁਸੀਂ ਕੋਈ ਮੂਵੀ ਦੇਖ ਲਓ, ਫਿਲਮ ਦੇਖ ਲਓ, ਉਹਦੇ ਵਿੱਚ ਵੀ ਇਹ ਦਿਖਾਇਆ ਜਾਂਦਾ ਕਿ ਕਿਸ ਤਰ੍ਹਾਂ ਜਿਹੜੇ ਪੋਲੀਟੀਕਲ ਲੋਕ ਨੇ ਉਹ ਕਹਿ ਲਓ ਵੀ ਨੌਜਵਾਨਾਂ ਨੂੰ ਵਰਤਦੇ ਆ, ਉਹਨਾਂ ਤੋਂ ਪੁੱਠੇ ਸਿੱਧੇ ਕੰਮ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹ ਇਸ ਰਾਹ ਤੇ ਚੱਲ ਪੈਂਦੇ ਆ। ਤੇ ਤੁਸੀਂ ਜੇ ਪੰਜਾਬ 'ਚ ਵੀ ਕਿਸੇ ਵੀ ਜਿਹੜੇ ਪੁਰਾਣੇ ਕੋਈ ਜਿਨ੍ਹਾਂ ਨੂੰ ਭਾਵੇਂ ਗੈਂਗਸਟਰ ਕਹਿ ਲਓ ਜਾਂ ਜਿਹੜੇ ਕੋਈ ਅਨਸਰ ਇੱਦਾਂ ਦੇ ਲਾਈਨ ਤੇ ਚਲੇ ਗਏ, ਤੁਸੀਂ ਹਿਸਟਰੀ 'ਚ ਆ ਕੇ ਦੇਖ ਲਓ ਤਾਂ ਉਹਨਾਂ ਦੀ ਕਿਸੇ ਨਾ ਕਿਸੇ ਪੋਲੀਟੀਕਲ ਲੀਡਰ ਨਾਲ ਐਫੀਲੀਏਸ਼ਨ ਜਿਹੜੀ ਹੈ ਉਹ ਰਹੀ ਹੈ। ਤੇ ਉਸ ਤੋਂ ਬਾਅਦ ਕੋਈ ਉਹਨਾਂ 'ਚ ਆਪਸ ਵਿੱਚ ਰੌਲਾ ਪੈ ਗਿਆ, ਦੁਸ਼ਮਣੀ ਪੈ ਗਈ ਜਾਂ ਵਰਤ ਕੇ ਛੱਡਤਾ, ਇਹ ਤੁਸੀਂ ਜਿਵੇਂ ਮਰਜ਼ੀ ਕਹਿ ਲਓ, ਇਹ ਇੱਕ ਅਲੱਗ ਗੱਲ ਹੈ। ਪਰ ਜਿਹੜੀ ਪੁਰਾਣੀ ਐਫੀਲੀਏਸ਼ਨ ਚੋਣਾਂ ਵੇਲੇ ਵਰਤਣਾ, ਬੂਥ ਕੈਪਚਰਿੰਗ ਜਿਹੜੀ ਹੈ ਪਹਿਲੇ ਸਮਿਆਂ 'ਚ ਉਹ ਵੀ ਹੁੰਦੀ ਰਹੀ ਹੈ, ਉਹ ਕਿਤੇ ਨਾ ਕਿਤੇ ਜਿਹੜੀ ਐਫੀਲੀਏਸ਼ਨ ਉਹ ਕਿਤੇ ਨਾ ਕਿਤੇ ਜਿਹੜੀ ਜਾ ਕੇ ਤਾਰਾਂ ਜਿਹੜੀਆਂ ਨੇ ਉਹ ਜੁੜੀ ਜਾਂਦੀਆਂ ਨੇ। ਤੇ ਇਹ ਗੱਲ ਮੈਂ ਅੱਜ ਵੀ ਜਿਹੜੀ ਹੈ ਉਹ ਕਹਿ ਰਿਹਾ। ਤੇ ਬਾਕੀ ਜਿੱਥੇ ਤੱਕ ਰਹੀ ਗੱਲ ਜੋ ਕਿਉਂਕਿ ਉਹ ਨਿੱਜੀ ਮੈਨੂੰ ਲੱਗਦਾ ਵੀ ਜ਼ਿਆਦਾ ਲੈ ਕੇ ਕਿ ਮੀਤ ਦੇ ਜੀ ਦੁੱਧ ਵਾਲੇ ਦੰਦ ਨਹੀਂ ਹਜੇ ਆਏ। ਤੇ ਦੇਖੋ, ਮੈਂ ਪਹਿਲੀ ਗੱਲ ਤਾਂ ਰੰਧਾਵਾ ਸਾਹਿਬ ਵਾਂਗੂ ਕੋਈ ਮੇਰੇ ਪਿਤਾ ਜੀ ਕੋਈ ਵਜ਼ੀਰ ਨਹੀਂ ਸੀ, ਮੈਂ ਚਾਂਦੀ ਦਾ ਚਮਚਾ ਲੈ ਕੇ ਤਾਂ ਜੰਮਿਆ ਨਹੀਂ, ਇੱਕ ਆਮ ਪਰਿਵਾਰ ਦਾ ਪੁੱਤ ਹਾਂ। ਤੇ 25 ਸਾਲ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਘੱਟੋ ਘੱਟ ਉਮਰ ਹੈ ਜਦੋਂ ਬੰਦਾ MLA MP ਲੜ ਸਕਦਾ। ਤੇ ਜਦੋਂ ਮੈਂ ਦੋ ਵਾਰੀ MLA ਰਿਹਾ, ਉਦੋਂ ਵੀ ਮੈਂ ਐਫੀਡੈਵਿਟ ਦਿੰਦੇ ਹਾਂ ਆਪਾਂ ਸਾਰੇ, ਮੇਰੀ ਇੰਨੀ ਉਮਰ ਹੈ, ਤੇ ਬਰਨਾਲੇ ਦੇ ਲੋਕਾਂ ਨੂੰ ਪਤਾ ਸੀ ਵੀ ਭਾਈ ਇਹਦੀ ਕਿੰਨੀ ਉਮਰ ਹੈ, ਤੇ ਉਹਨਾਂ ਨੇ ਸੋਚ ਸਮਝ ਕੇ ਫੈਸਲਾ ਕੀਤਾ ਹੁਣ। ਤੇ ਹੁਣ ਵੀ ਸੰਗਰੂਰ ਦੇ ਲੋਕਾਂ ਨੇ ਮੈਨੂੰ 1.75 ਲੱਖ ਵੋਟ ਨਾਲ ਜਿਤਾ ਕੇ ਭੇਜਿਆ, ਤੇ ਉਹਨਾਂ ਨੂੰ ਪਤਾ ਹੀ ਸੀ ਮੇਰੀ ਕਿੰਨੀ ਉਮਰ ਹੈ, ਸਾਰਾ ਉਹਨਾਂ ਨੇ ਸੋਚ ਸਮਝ ਕੇ ਫੈਸਲਾ ਕੀਤਾ, ਕਿਉਂਕਿ ਉੱਥੇ ਪੁਰਾਣੇ ਦੰਦਾਂ ਵਾਲੇ ਵੀ ਜਿਹੜੀ ਇਲੈਕਸ਼ਨ ਹੈ ਉਹ ਲੜ ਹੀ ਰਹੇ ਸੀ, ਕੋਈ ਦੁਆਬੇ ਤੋਂ, ਕੋਈ ਕਿੱਥੋਂ। ਤੇ ਬਾਕੀ ਜੇ ਰੰਧਾਵਾ ਸਾਹਿਬ ਇਸੇ ਨੂੰ ਮਾਪਦੰਡ ਮੰਨਦੇ ਆ ਕਿ ਜੀ ਪੁਰਾਣੀ ਉਮਰ ਨਾਲ ਹੀ ਕੋਈ ਸਿਆਣਾ ਹੁੰਦਾ, ਤਾਂ ਮੈਨੂੰ ਇੱਕ ਗੱਲ ਦੱਸਣ ਕਿ ਜਿਹੜੀ ਢੂਹੀ ਖੜਗੇ ਨੂੰ ਦੇਖ ਕੇ ਟੇਢੀ ਨਹੀਂ ਹੁੰਦੀ, ਉਹ ਰਾਹੁਲ ਗਾਂਧੀ ਦੇ ਆਉਂਦੇ ਸਾਰ ਚ ਕੁੱਬ ਕਿਉਂ ਪੈ ਜਾਂਦਾ ਹੈ, ਜਿੰਨੇ ਕਾਂਗਰਸੀ ਆ ਪਾਰਲੀਮੈਂਟ ਦੇ ਅੰਦਰ? ਮੰਨ ਲਓ ਕਿ ਸਾਰੇ ਗੋਡੀ ਹੱਥ ਲਾਉਂਦੇ ਆ, ਨਹੀਂ ਲਾਉਂਦਾ ਦੱਸਣ ਵੀ ਭਾਈ ਅਸੀਂ ਨਹੀਂ ਲਾਉਂਦੇ। ਤੇ ਖੜਗੇ ਸਾਹਿਬ ਤਾਂ ਬੜੇ ਪੁਰਾਣੇ ਆ, ਪੁਰਾਣੇ ਦੰਦਾਂ ਵਾਲੇ ਆ, ਉਹਨਾਂ ਲਈ ਉਹਨਾਂ ਸਨਮਾਨ ਜਿਹੜਾ ਉਹ ਕਿਉਂ ਨਹੀਂ ਹੈ? ਸੋ ਮੈਨੂੰ ਲੱਗਦਾ ਵੀ ਇੱਦਾਂ ਦੀਆਂ ਗੱਲਾਂ ਕਰਨ ਤੋਂ ਪਹਿਲਾਂ ਸਾਰੇ ਵੱਡੇ ਲੀਡਰ ਆ, ਉਹਨਾਂ ਨੂੰ ਆਪ ਦੀ ਪੀੜ੍ਹੀ ਥੱਲੇ ਵੀ ਸਾਰੀਆਂ ਗੱਲਾਂ ਸੋਚ ਵਿਚਾਰ ਕੇ ਜਿਹੜਾ ਬਿਆਨ ਹੈ ਉਹ ਦੇਣਾ ਚਾਹੀਦਾ।
सर, आप अपने बयान पर कायम हैं?
ਮੈਂ ਤਾਂ ਅੱਜ ਵੀ ਜਿਹੜੀ ਇਸ ਗੱਲ ਨੂੰ ਕਹਿ ਰਿਹਾ, ਮੈਂ ਤਾਂ ਇਹ ਵੀ ਕਹਿ ਰਿਹਾ ਕਿ ਜਦੋਂ ਰੰਧਾਵਾ ਸਾਹਿਬ 4 ਸਾਲ ਜੇਲ੍ਹ ਮੰਤਰੀ ਰਹੇ ਤਾਂ ਕੀ ਮੁਖਤਿਆਰ ਅੰਸਾਰੀ ਨੂੰ ਪੰਜਾਬ ਨਹੀਂ ਲਿਆਂਦਾ ਗਿਆ ਸੀ? ਕੀ ਇਹ ਗੱਲ ਵਿਧਾਨ ਸਭਾ 'ਚ ਵੀ ਉਹਦੇ ਇਸ ਗੱਲ ਕਹਿ ਲਓ ਵੀ ਦੁਬਾਰਾ ਦੁਬਾਰਾ ਛਿੜੀ ਨਹੀਂ ਵੀ ਉਹਨੂੰ ਉੱਥੇ ਲਿਆ ਕੇ ਜਿਹੜੇ ਨਜ਼ਾਰੇ ਆ ਉਹ ਦਵਾਏ ਗਏ ਤੇ ਐਵੇਂ ਇੱਕ ਝੂਠਾ ਮੂਠਾ ਜਿਹਾ ਕੇਸ ਬਣਾ ਕੇ ਪੰਜਾਬ ਲਿਆ ਕੇ ਰੱਖਿਆ ਗਿਆ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਬਲਿਕ ਡੋਮੇਨ 'ਚ ਨੇ, ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਸਾਰੀ ਗੱਲਾਂ ਇਹ ਪਬਲਿਕ ਜਿਹੜੀ ਆ, ਤੁਸੀਂ ਗੁਰਦਾਸਪੁਰ ਜਾ ਕੇ ਪੁੱਛ ਲਓ ਲੋਕਾਂ ਤੋਂ ਵੀ ਉੱਥੋਂ ਦੇ ਜਿਹੜੀ ਪਿੰਡਾਂ ਦਾ ਸਰਵੇ ਕਰ ਲਓ ਵੀ ਲੋਕ ਉੱਥੋਂ ਕੀ ਕਹਿੰਦੇ ਆ। ਸੋ ਇਹ ਸਾਰੀਆਂ ਗੱਲਾਂ ਲੋਕਾਂ 'ਚ ਚਰਚਾ ਦਾ ਵਿਸ਼ਾ।
लेकिन सर, क्या लगता है कि गैंगस्टरवाद हावी है अभी पंजाब में? क्योंकि जिस तरीके से गृह मंत्री अमित शाह को चिट्ठी लिखी गई है और चिट्ठी में कहीं ना कहीं हत्याएं, गैंगस्टरवाद और फिरौती ऐसी बातें लिखी गई हैं और उसमें ये भी लिखा गया है कि पुलिस का कोई नाका जो है वो नहीं लगाया जाता, पुलिस नहीं सुन रही है।
ਦੇਖੋ, ਪੁਲਿਸ ਆਪਣੀ ਕਾਰਵਾਈ ਜਿਹੜੇ ਕੋਈ ਪੰਜਾਬ 'ਚ ਇੱਦਾਂ ਦੀ ਐਕਟੀਵਿਟੀਜ਼ ਕਰਦੇ ਆ ਉਹਨਾਂ ਦੇ ਤੁਰੰਤ ਕਾਰਵਾਈ ਕਰਦੀ ਹੈ। 350 ਤੋਂ ਉੱਪਰ ਐਨਕਾਊਂਟਰ ਹੋ ਚੁੱਕੇ ਆ। ਤੇ ਰੰਧਾਵਾ ਸਾਹਿਬ ਨੂੰ ਮੈਨੂੰ ਲੱਗਦਾ ਇਹ ਵੀ ਵਿੱਚ ਮੈਂਸ਼ਨ ਕਰਨਾ ਚਾਹੀਦਾ ਸੀ ਜਦੋਂ ਅਮਿਤ ਸ਼ਾਹ ਜੀ ਨੂੰ ਚਿੱਠੀ ਲਿਖ ਰਹੇ ਸੀ ਕਿ ਲਾਰੈਂਸ ਬਿਸ਼ਨੋਈ ਉਹਨਾਂ ਦੀ ਹੀ ਜੇਲ੍ਹ ਜਿਹੜੀ ਗੁਜਰਾਤ ਦੀ ਹੈ ਉੱਥੇ ਬੈਠ ਕੇ ਜਿਹੜੀਆਂ ਇਹ ਵੱਡੀਆਂ ਜਿਹੜੀਆਂ ਐਕਟੀਵਿਟੀਜ਼ ਹੈ ਉਹ ਕਰ ਰਹੇ ਆ, ਵੀ ਉਹਦੇ 'ਤੇ ਵੀ ਜਿਹੜੀ ਗੌਰ ਹੈ ਉਹ ਕਰਨੀ ਚਾਹੀਦੀ ਹੈ। ਤੇ ਉਹਦੇ ਨਾਲ ਨਾਲ ਦੇਖੋ, ਇਸ ਗੱਲ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ ਕਿਉਂਕਿ ਬਹੁਤੀਆਂ ਗੱਲਾਂ ਜਿਵੇਂ ਹੁਣ ਕੋਈ ਬੰਦਾ ਕੈਨੇਡਾ 'ਚ ਬੈਠਾ, ਅਮਰੀਕਾ 'ਚ ਬੈਠਾ, ਆਊਟ ਆਫ ਇੰਡੀਆ, ਤਾਂ ਉਹ ਕੇਂਦਰ ਸਰਕਾਰ ਦੇ ਨਾਲ ਹੀ ਗੱਲ ਕਰਨੀ ਪਊ, ਉਹਨਾਂ ਦੇ ਅਧੀਨ ਹੈ। ਤੇ ਸਾਡੀ ਪੰਜਾਬ ਪੁਲਿਸ ਵੀ ਇਹਦੇ ਲਈ ਕਹਿ ਲਓ ਵੀ ਪੈਰਵਾਈ ਕਰਦੀ ਹੈ, ਕੇਂਦਰ ਦੇ ਨਾਲ ਏਜੰਸੀ ਨਾਲ ਇਨ ਟੱਚ ਹੈ ਕਿ ਜਿਹੜੀਆਂ ਜੜ੍ਹਾਂ ਨੇ ਕਿਉਂਕਿ ਉੱਥੇ ਤੱਕ ਪਹੁੰਚ ਚੁੱਕੀਆਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਪੰਜਾਬ ਕਹਿ ਲਓ ਜਾਂ ਭਾਰਤ ਵਾਪਸ ਲਿਆਂਦਾ ਜਾ ਸਕੇ ਤੇ ਉਹਨਾਂ ਨੂੰ ਇੱਥੇ ਕਾਨੂੰਨ ਅਨੁਸਾਰ ਉਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਹੋ ਸਕੇ।
तो बिल्कुल ये थे गुरमीत सिंह मीत हेयर, जिन्होंने खास बातचीत की है और उन्होंने जिस तरीके से सुखजिंदर सिंह रंधावा ने चुनौती दी थी उसका जवाब जो है वो दिया गया है। दिल्ली से कमल कुमार कंसल, नवोदय टाइम्स, पंजाब केसरी टीवी।